ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪਿੰਡ ਘਰਾਚੋਂ ਵਿਖੇ ਫੋਕਲ ਪੁਆਇੰਟ ਵਿਖੇ ਛੇ ਕਰੋੜ ਦੀ ਲਾਗਤ ਨਾਲ ਜੋ ਸ਼ੈੱਡ ਤਿਆਰ ਹੋਣੇ ਆ, ਉਸ ਸੰਬੰਧੀ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਉਦਘਾਟਨ ਕੀਤੇ ਗਏ ਹਨ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਤੇ ਸਰਪੰਚ ਦਲਜੀਤ ਸਿੰਘ ਵੀ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ ਅਤੇ ਹੋਰ ਆਗੂ ਪਹੁੰਚੇ ਹੋਏ ਹਨ। ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਘਾਟ ਨਹੀਂ ਆਉਣ ਦਿੱਤੀਆਂ ਜਾਣਗੀਆਂ। ਵਿਕਾਸ ਕਾਰਜਾਂ ਨੂੰ ਲੈ ਕੇ ਜਿੱਥੇ ਉਹਨਾਂ ਵੱਲੋਂ ਕਦਮ ਚੱਕੇ ਜਾ ਰਹੇ ਹਨ ਤੇ ਪੂਰੇ ਕੀਤੇ ਹਨ, ਤੇ ਇੱਕ ਤਸਵੀਰ ਹੋਰ ਵੀ ਦੇਖਣ ਨੂੰ ਮਿਲੀ, ਜਦੋਂ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਹਾਲੇ ਉਦਘਾਟਨ ਕਰਕੇ ਗਏ ਵੀ ਨਹੀਂ ਸਨ ਅਤੇ ਮੁਲਾਜ਼ਮਾਂ ਵੱਲੋਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਲਾਏ ਉਦਘਾਟਨ ਕਰਨ ਵਾਲੇ ਪਾਈਪਾਂ ਦਾ ਲਾਉਂਦੇ ਨਜ਼ਰ ਆਏ। ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਸਨ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਨਜ਼ਰ ਕਹਿੰਦੇ ਨਜ਼ਰ ਆਏ ਪ੍ਰਦੀਪ ਮਿੱਤਲ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ, ਅਤੇ ਦਲਜੀਤ ਸਿੰਘ ਸਰਪੰਚ ਪਿੰਡ ਘਰਾਚੋਂ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ।
ਅਨਾਜ ਮੰਡੀ ਸ਼ੈੱਡ ਦਾ ਕੀ ਕਹਿਣਾ ਸਰ?
ਦੇਖੋ, ਸਾਰਿਆਂ ਨੂੰ ਪਹਿਲਾਂ ਤਾਂ ਸਾਡੇ ਸਾਰੇ ਇਲਾਕਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਬੜੇ ਲੰਬੇ ਸਮੇਂ ਦੀ ਇਹ ਸਾਡੀ ਮੰਗ ਸੀ ਵੀ ਘਰਾਚੋਂ ਜਿਹੜੀ ਸਾਡਾ ਪਰਚੇਜ ਸੈਂਟਰ ਇਹਨੂੰ ਸਬ ਯਾਰਡ ਐਲਾਨਿਆ ਜਾਵੇ। ਅੱਜ ਦੇਖੋ ਬਹੁਤ ਸੁਭਾਗਾ ਦਿਨ ਹੈ, ਅੱਜ ਇਹਦੀ ਸ਼ੁਰੂਆਤ ਹੋਈ ਹੈ, ਅੱਜ ਸਾਡੇ ਸਬ ਯਾਰਡ ਦਾ ਉਦਘਾਟਨ ਹੋ ਚੁੱਕਿਆ।
ਠੀਕ ਹੈ, ਕਿੰਨੇ ਕੁ ਕਿਸਾਨਾਂ ਨੂੰ ਜਿਹੜਾ ਲਾਭ ਮਿਲਣਾ ਤੁਸੀਂ ਕਿਉਂਕਿ ਅਨਾਜ ਮੰਡੀ ਨਾਲ ਜੁੜੇ ਹੋਏ ਹੋ?
ਬਹੁਤ ਦੇਖੋ ਦੇਖੋ ਸਾਡਾ ਤਾਂ ਪਿੰਡ ਹੀ ਇਹ ਆ, ਅਸੀਂ ਨਾ ਇੱਥੇ ਸਾਰੇ ਆੜ੍ਹਤੀਆਂ ਨੂੰ ਬਹੁਤ ਖੁਸ਼ੀ ਆ, ਸਾਡੇ ਮਜ਼ਦੂਰ ਭਾਈਚਾਰੇ ਨੂੰ, ਤੇ ਦਸ ਬਾਰਾਂ ਪਿੰਡਾਂ ਦੇ ਲਗਭਗ ਇੱਥੇ ਜੋ ਕਿਸਾਨ ਫਸਲ ਲੈ ਕੇ ਆਉਂਦੇ ਨੇ।
ਪਹਿਲਾਂ ਕੀ ਅਸੀਂ ਕਹਿ ਸਕਦੇ ਹਾਂ, ਪਹਿਲਾਂ ਕਿਸਾਨਾਂ ਨੂੰ ਕਿੰਨ ਕਿਹੜੀ ਚੀਜ਼ ਦੀ ਜਿਹੜੀ ਮਾਰ ਪੈਂਦੀ ਸੀ, ਹੁਣ ਜਿਹੜਾ ਅਸੀਂ ਕਹਿ ਸਕਦੇ ਹਾਂ ਸ਼ੈੱਡ ਨਾਲ?
ਦੇਖੋ, ਸਭ ਨਾਲੋਂ ਵੱਡੀ ਗੱਲ ਹੈ ਉਰੇ ਟੋਇਲਟਸ ਨਹੀਂ ਸੀ, ਪੀਣ ਦੇ ਪਾਣੀ ਦਾ ਸਾਧਨ ਬਹੁਤ ਘੱਟ ਸੀ, ਤੇ ਇੱਕ ਵੱਡਾ ਸ਼ੈੱਡ ਬਣਨ ਜਾ ਰਿਹਾ ਕਿਉਂਕਿ ਬਾਰਿਸ਼ ਦੇ ਦਿਨਾਂ 'ਚ ਵੀ ਇਹਦੀ ਸਾਨੂੰ ਬਹੁਤ ਵੱਡੀ ਸਹੂਲਤ ਮਿਲਣੀ ਹੈ, ਤੇ ਲੇਬਰ ਨੂੰ, ਕਿਸਾਨ ਭਾਈਚਾਰੇ ਨੂੰ ਟੋਇਲਟਸ ਦੀਆਂ ਬਹੁਤ ਦਿੱਕਤਾਂ ਸੀ, ਤੇ ਉਹਦੀ ਬਹੁਤ ਵੱਡੀ ਸਹੂਲਤ ਮਿਲਣੀ ਹੈ।
ਹੂੰ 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 ਠੀਕ
ਬਾਕੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਮੈਨੂੰ ਲੱਗਦਾ ਉਹ ਸਬ ਯਾਰਡ ਸਾਰੀਆਂ ਸਾਡੀਆਂ ਪੂਰੀਆਂ ਹੋ ਜਾਣਗੀਆਂ।
ਠੀਕ। ਸਰਪੰਚ ਸਾਹਿਬ, ਛੇ ਕਰੋੜ ਦੀ ਲਾਗਤ ਦੇ ਨਾਲ ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਸਾਡੀ ਦਾਣਾ ਮੰਡੀ ਘਰਾਚੋਂ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈਗਾ, ਐਮ ਐਲ ਸਾਹਿਬ ਪਹੁੰਚੇ ਨੀਂਹ ਪੱਥਰ ਰੱਖਣ ਦੇ ਲਈ, ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਹਲਕੇ ਦੇ ਐਮ ਐਲ ਏ ਮੈਡਮ ਨਰਿੰਦਰ ਕੌਰ ਭਰਾਜ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇਹ ਤੋਹਫਾ ਦਿੱਤਾ ਕਿ ਛੇ ਕਰੋੜ ਜਿਹੜਾ ਰੁਪਇਆ ਸਾਡੀ ਦਾਣਾ ਮੰਡੀ ਦੇ ਉੱਪਰ ਲੱਗਣ ਜਾ ਰਿਹਾ, ਜਿਹਦੇ ਵਿੱਚ ਸੀਸੀ ਫਲੋਰ ਹੋ ਗਿਆ, ਬਾਉਂਡਰੀ ਵਾਲ ਹੋ ਗਈ ਔਰ ਇੱਕ ਸਟੀਲ ਕਵਰ ਸ਼ੈੱਡ ਹੋ ਗਿਆ ਔਰ ਜਿਹੜੇ ਟੋਇਲਟ ਬਲੋਕ ਹੋ ਗਏ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਘਰਾਚੋਂ ਦਾਣਾ ਮੰਡੀ ਨੂੰ ਥੋੜ੍ਹੇ ਸਮੇਂ ਦੇ ਵਿੱਚ ਮਿਲ ਜਾਣਗੀਆਂ।
ਹੂੰ ਹੂੰ ਪਹਿਲਾਂ ਦੇਖਿਆ ਜਾਂਦਾ ਸੀ ਕਿਸਾਨ ਮੰਡੀਆਂ ਦੇ ਵਿੱਚ ਫਸਲ ਵੀ ਰੁਲ ਜਾਂਦੀ ਸੀ, ਬਾਰਿਸ਼ ਹੋ ਜਾਂਦੀ।
ਤੋਂ ਇਹ ਸਹੂਲਤ ਮਿਲਣੀ ਹੈ ਤਾਂ ਉਹਦੇ ਨਾਲ ਫਰਕ ਪੈਣਾ ਹੀ ਹੈ। ਫਸਲ ਹੈ ਜਿਹੜੀ ਉਹਦੀ ਸਹੀ ਸੰਭਾਲ ਹੋਣੀ ਹੈ, ਸ਼ੈੱਡ ਨੇ ਜਿਹੜੇ ਉਹ ਵੀ ਯਾਨੀ ਕਿ ਬਾਰਿਸ਼ ਦੇ ਦਿਨਾਂ ਵਿੱਚ ਕੰਮ ਆਉਣਗੇ, ਜਿਹੜੇ ਇੱਥੇ ਮਾਲ ਵਗੈਰਾ ਉਹਦੀ ਰੱਖ ਰਖਾਓ ਦੇ।
ਠੀਕ ਹੈ, ਕਿੰਨੇ ਕੁ ਪਿੰਡਾਂ ਦੇ ਕਿਸਾਨ?
ਸਾਡੇ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਜਿਹੜੀ ਫਸਲ ਹੈ ਜਿਹੜੀ ਘਰਾਚੋਂ ਮੰਡੀ ਦੇ ਵਿੱਚ ਆਉਂਦੀ ਹੈਗੀ, ਸੋ ਉਹਦੇ ਨਾਲ ਸਾਡੇ ਆਲੇ ਦੁਆਲੇ ਦੇ ਕਈ ਪਿੰਡਾਂ ਨੂੰ ਜਿਹੜਾ ਇਸ ਚੀਜ਼ ਦਾ ਜਿਹੜਾ ਫਾਇਦਾ ਹੋਣ ਹੋ ਜਾਣਾ।
ਅ, ਬਿਲਕੁਲ, ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅ, ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਅ, ਸਾ- ਅ, ਇਲਾਕੇ ਦੇ ਵਿਕਾਸ ਦੀ ਲੜੀ ਨੂੰ ਜੋੜਦੇ ਹੋਏ ਅੱਜ ਘਰਾਚੋਂ ਅ, ਮੰਡੀ ਜਿਹੜੀ ਨੌਂ ਏਕੜ ਦੇ ਵਿੱਚ ਜਿਹੜਾ ਇੱਕ ਸਬ ਯਾਰਡ ਦੇ ਰੂਪ ਦੇ ਵਿੱਚ ਬਣ ਕੇ ਤਿਆਰ ਹੋ ਰਹੀ ਹੈ। ਸੋ ਅ, ਤਕਰੀਬਨ ਛੇ ਕਰੋੜ ਦੀ ਲਾਗਤ ਦੇ ਨਾਲ ਇਸ ਮੰਡੀ ਦੇ ਵਿੱਚ ਜਿਹੜਾ ਸਟੀਲ ਕਵਰਡ ਸ਼ੈੱਡ ਆ, ਜਿਹੜਾ ਦੋ ਸੌ ਬਾਈ ਪਚੱਤਰ ਦਾ ਸ਼ੈੱਡ ਬਣਨਾ, ਇੱਕ ਟੋਇਲਟ ਬਲਾਕ ਬਣਨਾ, ਜਿਹੜੀ ਇਹਦੀ ਸਾਰੀ ਬਾਊਂਡਰੀ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਜਿਹੜੀ ਬਾਊਂਡਰੀ ਬਣ ਕੇ ਤਿਆਰ ਹੋਣੀ ਹੈ, ਔਰ ਜਿਹੜਾ ਸੀਸੀ ਕੰਕਰੀਟ ਦਾ ਜਿਹੜਾ ਇਹ ਸਾਰੀ ਮੰਡੀ ਹੈ ਜਿਹੜੀ ਉਹ ਬਣ ਕੇ ਜਿਹੜੀ ਤਿਆਰ ਹੋ ਜਾਣੀ ਹੈ। ਔਰ ਇਹਦੇ ਨਾਲ ਸਾਡੇ ਜਿਹੜੇ ਇਲਾਕੇ ਦੇ ਜਿਹੜੇ ਕਿਸਾਨ ਨੇ, ਜਿਹੜੇ ਮਜ਼ਦੂਰ ਨੇ, ਸੋ ਉਹਨਾਂ ਨੂੰ ਇੱਕ ਅ, ਵੱਡੀ ਜਿਹੜੀ ਸਹੂਲਤ ਆ ਜਿਹੜੀ ਇਸ ਇਲਾਕੇ ਦੇ ਵਿੱਚ ਜਿਹੜੀ ਮਿਲਣ ਜਾ ਰਹੀ ਹੈ। ਸੋ ਮੈਂ ਸੀ ਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ, ਉੱਥੇ ਇਸ ਸਾਰੇ ਨਗਰ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਇਹ ਜਿਹੜਾ ਇੱਕ ਚੰਗਾ ਜਿਹੜਾ ਕੰਮ ਆ ਜਿਹੜਾ ਵਿਕਾਸ ਦਾ ਜਿਹੜਾ ਇਸ ਨਗਰ ਤੋਂ ਜਿਹੜਾ ਹੋ ਰਿਹਾ।
ਮੈਮ, ਘਰਾਚੋਂ ਪਿੰਡ ਦੀ ਗੱਲ।
ਤਕਰੀਬਨ ਦਸ ਬਾਰਾਂ ਪਿੰਡਾਂ ਦੇ ਜਿਹੜੇ ਅ, ਕਿਸਾਨ ਨੇ ਜਿਹੜੇ ਉਹ ਇੱਥੇ ਸਾਰੇ ਨਾਲ ਦੇ ਇਲਾਕੇ ਦੇ ਪਿੰਡਾਂ ਦੇ ਇੱਥੇ ਆਉਂਦੇ ਆ, ਔਰ ਹੁਣ ਤਾਂ ਹੋਰ ਵੀ ਵੱਧ ਜਾਣਾ ਕਿਉਂਕਿ ਮੰਡੀ ਜਿਹੜੀ ਵੱਡੀ ਹੋ ਜਾਣੀ ਆ, ਫੜ ਜਿਹੜੇ ਪੱਕੇ ਹੋ ਜਾਣੇ ਆ। ਸੋ ਉਸ ਵੱਡੀ ਇੱਕ ਜਿਹੜੀ ਅ, ਅ, ਜਿਹੜੇ ਕਿਸਾਨ ਨੇ ਉਹਨਾਂ ਨੂੰ ਇੱਕ ਜਿਹੜੀ ਸਹੂਲਤ ਜਿਹੜੀ ਮਿਲਣ ਜਾ ਰਹੀ ਹੈ।
ਤਾਂ ਲੱਗਦਾ ਮੈਮ, ਪਹਿਲਾਂ ਜਿੱਦਾਂ ਹੁੰਦਾ ਸੀ ਬਾਰਿਸ਼ ਹੋ ਜਾਂਦੀ ਸੀ ਤਾਂ ਫਸਲ ਵੀ ਖਰਾਬ ਹੋ ਜਾਂਦੀ ਸੀ, ਤਾਂ ਹੁਣ ਉਹਦੇ ਤੇ ਵੀ ਜਿਹੜਾ ਬਚਾਅ ਰਹੂਗਾ?
ਹਾਂ ਬਿਲਕੁਲ, ਉਹ ਸਾਰਾ ਬਚਾਅ ਹੋਊਗਾ। ਔਰ ਅ, ਜ- ਜਿੰਨੇ ਕੋਈ ਫਸਲ ਰੁਲਦੀ ਸੀ ਕਿਸੇ ਦੀ, ਕੋਈ ਅ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਸੀਗੀ, ਜਦੋਂ ਈਵਨ ਜਦੋਂ ਮੁੱਖ ਮੰਤਰੀ ਸਾਹਿਬ ਐਮਪੀ ਹੁੰਦੇ ਸੀ ਤਾਂ ਜਦੋਂ ਵਿਜ਼ਿਟ ਕਰਦੇ ਸੀ ਤਾਂ ਘਰਾਚੋਂ ਮੰਡੀ ਤੋਂ ਸ਼ੁਰੂਆਤ ਕਰਦੇ ਹੁੰਦੇ ਸੀਗੇ, ਔਰ ਅੱਜ ਸਾਨੂੰ ਖੁਸ਼ੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਉਸੇ ਮੰਡੀ ਨੂੰ ਜਿਹੜਾ ਅੱਜ ਇਹ ਵੱਡਾ ਜਿਹੜਾ ਪੈਕੇਜ ਜਿਹੜਾ ਦਿੱਤਾ ਹੈਗਾ।
ਇਹਦੇ ਉੱਪਰ ਕਿੰਨਾ ਕੁ ਖਰਚਾ ਆਉਣਾ ਸ਼ੈੱਡ ਤੇ?
ਸਟੀਲ ਕਵਰਡ ਸ਼ੈੱਡ ਜਿਹੜਾ ਬਣੂਗਾ, ਦੋ ਸੌ ਬਾਈ ਪਚੱਤਰ ਦਾ ਇੱਕ ਸ਼ੈੱਡ ਜਿਹੜਾ ਇਹਦੇ ਵਿੱਚ ਬਣਨਾ।
ਕਿੰਨਾ ਕੁ ਖਰਚਾ ਆਉਣਾ ਮੈਡਮ ਇਹਦੇ?
ਤਕਰੀਬਨ ਛੇ ਕਰੋੜ ਰੁਪਈਆ ਜਿਹੜਾ ਇਹ ਸਾਰੇ ਕੰਮ ਦੇ ਉੱਤੇ ਜਿਹੜਾ ਹੋਣਾ।
ਇਹ ਕਿੰਨੇ ਚਿਰ ਚ ਤਿਆਰ ਹੋਣ ਦੀ ਉਮੀਦ ਹੈ, ਕਿਉਂਕਿ ਫਸਲ ਦਾ ਵੀ ਟਾਈਮ ਤਕਰੀਬਨ ਨੇੜੇ ਲੱਗ ਚੁੱਕਿਆ ਕਟਾਈ ਦਾ ਅਗਰ ਗੱਲ ਕਰੀਏ?
ਤਕਰੀਬਨ ਛੇ ਮਹੀਨੇ ਦਾ ਹੋਊਗਾ, ਛੇ ਛੇ ਮਹੀਨਿਆਂ ਦੇ ਵਿੱਚ ਜਿਹੜਾ ਸੀਜ਼ਨ ਤੋਂ ਬਾਅਦ ਹੀ ਸੀਜ਼ਨ ਤੋਂ ਬਾਅਦ ਹੀ ਸ਼ੁਰੂ ਕ- ਕਰਨਗੇ।
ਤਾਂ ਅਗਲੀ ਫਸਲ ਦੇ ਵਿੱਚ
ਜਿਹੜਾ ਸਾਈਡ ਲਾਈਨਿੰਗ ਜਿਹੜੀ ਕੋਈ ਹੈਗੀ ਆ ਉਹ ਸ਼ੁਰੂ ਹੋ ਜਾਊਗੀ, ਜਿਹੜਾ ਇੰਟਰਨਲ ਜਿਹੜਾ ਫਲੋਰ ਦੀ ਜਿਹੜੀ ਗੱਲ ਹੈਗੀ ਆ ਉਹ ਕੰਮ ਜਿਹੜਾ ਸੀਜ਼ਨ ਤੋਂ ਬਾਅਦ ਸ਼ੁਰੂ ਕਰਾਂਗੇ।
ਓਕੇ।